ਲੈ ਕੜੀ ਤਾਂ ਹੁਣ ਗਈ ਆ ਬਣ, ਤੇ ਏਦਾਂ ਕਰਾਂਗੇ ਆਟਾ ਗੁੰਨ ਕੇ ਤੇ ਰੋਟੀਆਂ ਲਾ ਲਈਏ ਲੋਏ ਲੋਏ, ਟਾਈਮ ਦੇ ਨਾਲ ਨਿਆਣੇ ਖਾਣ ਤੇ ਰਜਾਈਆਂ ਤੇ ਵੜਨ।
ਗੁਰਮੀਤ, ਕੀ ਬਣਾ ਲਿਆ ਵਾ?
ਮੈਂ ਵੇਸਣ ਦੀ ਕੜੀ ਬਣਾਈ ਆ, ਨਾ ਤੇ ਆਲੂ ਗਾਜਰਾਂ ਨਿਆਣੇ ਖਾਂਦੇ ਤੇ ਨਾ ਸਾਗ ਖਾਂਦੇ ਆ, ਤੇ ਫਿਰ ਮੈਂ ਉਹੋ ਹੀ ਬਣਾ ਲਈ ਆ।
ਤੇ ਇਦਾਂ ਕਰ, ਰੋਟੀਆਂ ਬਾਅਦ ਚ ਬਣਾਈ, ਪਹਿਲਾਂ ਚੌਲ ਵੀ ਬਣਾ ਨਾਲ।
ਚੌਲ ਤੇ ਚੱਲ ਮੈਂ ਬਣਾ ਲੈਨੀ ਆ, ਤੇ ਮੇਰੀ ਇੱਕ ਗੱਲ ਸੁਣੋ।
ਹੁਣ ਕੀ ਹੋ ਗਿਆ ਵਾ?
ਹੋਇਆ ਕੀ ਨਹੀਂ ਹੈਗਾ, ਆ ਮੈਂ ਤੁਹਾਨੂੰ ਕਹਿੰਨੀ ਆ, ਉਹ ਜਿਹੜਾ ਰੌਲਾ ਜਿਹਾ ਪੈਣ ਡਿਆ ਨਾ ਤਾਈ ਦੀ ਪੈਲੀ ਦਾ, ਜੇ ਤੇ ਦੋ ਸਾਲ ਮਿਲਦੇ ਆ ਨਾ ਦਾਣੇ ਪੱਕਾ ਸਾਂਭਣ ਨੂੰ, ਤੇ ਸਾਂਭ ਕੇ ਨਾ ਤੇ ਰਮਾਨ ਨਾਲ ਚੁੱਪ ਕਰਕੇ ਨਾ ਬਹਿ ਜਿਓ। ਕੋਈ ਵੀ ਇੱਥੇ ਆ ਜੇ, ਕੋਈ ਵੀ ਤੁਹਾਨੂੰ ਗੱਲ ਕਰੇ, ਤੁਹਾਨੂੰ ਨਹੀਂ ਮਤਲਬ ਵਿੱਚ ਬੋਲਣ ਦਾ। ਤਾਈ ਤੇ ਪੈਲੀ ਇਹਨੂੰ ਮਿਲਦੀ ਆ ਨਹੀਂ ਮਿਲਦੀ, ਕੋਈ ਲੋੜ ਨਹੀਂ ਹੈਗੀ। ਸਾਡੇ ਵੀ ਨਿੱਕੇ ਨਿੱਕੇ ਨਿਆਣੇ ਆ, ਅਸੀਂ ਉਹ ਸਾਂਭਣੇ ਆ। ਸਾਡੇ ਕੋਲ ਸੱਤ ਕਿੱਲੇ ਬਥੇਰੀ ਪੈਲੀ ਆ ਆਪਣੇ ਜੋਗੀ, ਤੇ ਰਮਾਨ ਦੇ ਨਾਲ ਝਿੰਜੜਾਂ ਦੇ ਵਿੱਚ ਨਾ ਪਿਓ, ਤੁਹਾਨੂੰ ਮੈਂ ਬਾਰ-ਬਾਰ ਸਮਝਾਉਂਦੀ ਜੇ।
ਮੇਰੀ ਗੱਲ ਸੁਣ, ਹੁਣ ਨਾਲ ਇੱਕ ਟੱਕ ਦੀ ਪੈਲੀ ਆ, ਏਦਾਂ ਕਿੱਦਾਂ ਕੋਈ ਲੈ ਗਿਆ ਸਾਡੇ ਲਾਗੋਂ ਵਾਹੁੰਦਾ ਤੇ ਅਸੀਂ ਚੰਗੇ ਰਵਾਂਗੇ? ਫਿਰ ਫਿਰ ਸੌਖਾ ਰਹੂਗਾ ਸਾਡਾ।
ਟੱਕ ਦੀ ਪੈਲੀ ਨੂੰ ਨਾ ਤੁਸੀਂ ਕਰੋ, ਸਾਨੂੰ ਨਹੀਂ ਲੋੜ ਇਹੋ ਜਿਹੀ ਪੈਲੀ ਦੀ ਜਿਹੜੀ ਰੋਲਾ ਵਾ ਇੰਨਾ ਪੈਣ ਡਿਆ। ਪੰਮੋ ਨੇ ਜਿਹੜੀ ਖੜੀ, ਤਾਈ ਨੂੰ ਨਹੀਂ ਪਤਾ ਪਹਿਲਾਂ ਕਿ ਮੈਂ ਉਹਦੇ ਨਾਲ ਲੱਗੀਆਂ ਕਰਨ। ਉਦੋਂ ਅਸੀਂ ਕਹਿੰਦੇ ਹੁੰਦੇ ਹਾਂ ਤਾਈ ਨੂੰ ਤੇ ਬੁਰੇ ਲੱਗਦੇ ਹਾਂ, ਤੇ ਹੁਣ ਜੇ ਉਹ ਲੈ ਗਈ ਆ ਨਾ ਤੇ ਦਫਾ ਕਰੋ ਉਹ ਪੈਲੀ ਨੂੰ, ਸਾਨੂੰ ਨਹੀਂ ਲੋੜ ਹੈਗੀ। ਮੈਂ ਤੁਹਾਨੂੰ ਬਾਰ-ਬਾਰ ਕਹਿੰਨੀ ਆ, ਆਪਣੇ ਕੋਲ ਜਿੰਨੀ ਹੈਗੀ ਆ ਨਾ, ਸਾਡੇ ਕੋਲ ਓਨੀ ਵਾਧੂ ਆ।
ਇੱਕ ਤੇ ਤੁਸੀਂ ਜਨਾਨੀਆਂ ਨਾ ਝੱਟ ਹੀ ਡਰ ਜਾਂਦੀਆਂ ਈ ਓ। ਏਦਾਂ ਛੇਤੀ ਨਾ ਦੇ ਦਈਏ ਪੈਲੀ ਹਨਾ ਉਹਨੂੰ, ਐਡੀ ਹੱਲੇ ਨਹੀਂ ਆਪਾਂ ਦੇਣੀ, ਭਾਵੇਂ ਜੋ ਮਰਜ਼ੀ ਹੋ ਜੇ। ਤੇ ਰਹੀ ਗੱਲ ਮੇਰੀ, ਮੇਰਾ ਨਾ ਫਿਕਰ ਕਰ, ਮੈਂ ਕੋਈ ਮਾੜਾ ਲਿੱਸਾ ਨਹੀਂ ਗਾ ਕਿ ਜਿਹੜਾ ਉਹਨੂੰ ਜਿਹੜਾ ਮਰਜ਼ੀ ਇੱਥੇ ਘੇਰ ਲੂਗਾ।
ਹਾਏ ਰੱਬਾ, ਤੁਸੀਂ ਗੱਲ ਕਿਉਂ ਨਹੀਂ ਸਮਝਦੇ ਹੈਗੇ? ਕਿਉਂ ਨੀ ਤੁਹਾਡੇ ਦਿਮਾਗ ਤੇ ਪੈਂਦੀ ਹੈਗੀ ਕਿ ਮੈਂ ਕਹਿਣ ਕੀ ਡਈ ਆ? ਉਹ ਜਿਹੜੀ ਚਾਲੀਆਂ ਬਤਾਲੀਆਂ ਸਾਲਾਂ ਦੀ ਹੋ ਕੇ ਉਹਨੂੰ ਵਿਆਹ ਦੀ ਪਈ ਆ ਕਿ ਮੈਂ ਵਿਆਹ ਦੂਜਾ ਕਰ ਲਵਾਂ, ਜੇ ਉਹਨੇ ਨਵਾਂ ਖਸਮ ਇੱਥੇ ਲੈਣ ਤਾਂ ਉਹ ਕਿਤੇ ਕਿੱਦਾਂ ਦੀ ਬਲਾ ਹੋਣੀ ਤੇ ਕਿੱਦਾਂ ਦੀ ਨਹੀਂ ਹੋਈ, ਤੇ ਕੋ ਕਰ ਦੂਗੀ ਤੁਹਾਨੂੰ ਆਣ ਕੇ।
ਉਹ ਕਿਤੇ ਨਹੀਂ ਕੁਝ ਕਰ ਦਿੰਦੀ। ਉਹ ਤੇ ਦਲਾਲ ਆਇਆ ਸੀ, ਉਹ ਪੁੱਛਣ ਡਿਆ ਸੀ ਮੈਨੂੰ ਤੇ ਉਹਨੂੰ ਮੈਂ ਭਜਾਤਾ ਵਾ। ਮੈਂ ਕਿਹਾ ਰੌਲੇ ਵਾਲੀ ਜ਼ਮੀਨ ਆ, ਤੂੰ ਨਾ ਵੀਰ ਇਸ ਗੱਲ ਦੇ ਵਿੱਚ ਪੈ। ਤੇ ਜੱਦੀ ਪੁਸ਼ਤੀ ਜ਼ਮੀਨ ਆ ਸਾਡੀ, ਕਿੱਦਾਂ ਛੱਡ ਦਈਏ ਗੁਰਮੀਤ?
ਤੁਸੀਂ ਤੇ ਹਾਂ ਗੱਲ ਕਹਿੰਦੇ ਨਾ ਕਿੱਦਾਂ ਛੱਡ ਦਈਏ, ਪਰ ਜਿਹਦੇ ਨਾਂ ਤੇ ਆ ਨਾ ਅਗਲੀ ਦੇ ਪੈਲੀ, ਤਾਂ ਉਹਨੇ ਕਬਜ਼ਾ ਵੀ ਕਰ ਲੈਣਾ ਜੇ, ਭਾਵੇਂ ਉਹ ਸਾਲ ਨੂੰ ਕਰੇ ਭਾਵੇਂ ਛੇ ਮਹੀਨੇ ਨੂੰ ਕਰੇ, ਪਰ ਉਹਨੇ ਨਹੀਂ ਉਹ ਛੱਡਣੀ। ਉਹ ਜਿੱਦਾਂ ਦੀ ਝੂਠ ਹੈਗੀਆਂ ਨਾ ਮਾਵਾਂ ਧੀਆਂ, ਇਹ ਭੁੱਲ ਜਾਓ ਕਿ ਤੁਹਾਨੂੰ ਪੈਲੀ ਮਿਲ ਜੂਗੀ।
ਉਹ ਗੁਰਮੀਤ, ਵੇਖਾਂਗੇ ਜਦੋਂ ਪੈਲੀ ਦੀ ਗੱਲ ਹੋਊਗੀ, ਜਦੋਂ ਕੋਈ ਆਊਗਾ ਉਦੋਂ ਗੱਲ ਵੇਖਾਂਗੇ। ਐਵੇਂ ਨਾ ਬਾਤ ਦਾ ਬਤੰਗੜ ਬਣਾ, ਰੋਟੀ ਪਕਾ, ਤੈਨੂੰ ਆਖਿਆ ਚੌਲ ਮਾਸਾ ਬਣਾ ਤੇ ਰੋਟੀ ਖਾ ਕੇ ਲੰਮੇ ਪਈਏ, ਠੰਡ ਬਹੁਤ ਆ।
ਆਏ ਹਾਏ, ਸਮਝ ਲਿਆ ਕਰੋ ਕਿਸੇ ਵੇਲੇ, ਰੋਟੀ ਵੀ ਮੈਂ ਪਕਾ ਲੈਨੀ ਆ। ਜੇ ਤੁਹਾਡੇ ਵਰਗਿਆਂ ਨੂੰ ਕੁਛ ਕਰ ਦਿੱਤਾ ਤੇ ਆਪਾਂ ਕਿਹਦੇ ਜੋਗੇ ਆ?
ਉਹ
ਨਿਆਣੇ ਸਾਡੇ ਨਿੱਕੇ ਨਿੱਕੇ ਆ।
ਤੇਰੇ ਨਾਲ ਨਹੀਂ ਮੈਂ ਮੱਥਾ ਮਾਰ ਸਕਦਾ, ਤੂੰ ਕਰ ਆਪਦਾ ਕੰਮ, ਸਿਰ ਖਾ ਲਿਆ ਵਾ।
ਬਸ ਕੁਛ ਨੀ ਹਾਲ, ਜਿੰਨਾ ਮਰਜ਼ੀ ਇਹ ਬੰਦੇ ਨੂੰ ਸਮਝਾ ਲਓ ਨਾ, ਪਰ ਇਹਦੇ ਨੀ ਦਿਮਾਗ ਦੇ ਵਿੱਚ ਗੱਲ ਬਹਿਣ ਵਾਲੀ ਹੈਗੀ ਕਿ ਮੈਂ ਕੀ ਮੇਰੀ ਜਨਾਨੀ ਕਹਿਣ ਡਈ ਤੇ ਕੀ ਨਹੀਂ ਕਹਿਣ ਡਈ। ਤੇਰੇ ਸੁੱਖ ਵਾਸਤੇ ਤੇ ਤੇਰੇ ਭਲੇ ਵਾਸਤੇ ਕਹਿਣ ਡਈ ਆ।
ਹੈਲੋ, ਸਤਿ ਸ਼੍ਰੀ ਅਕਾਲ ਜੀ।
ਕੌਣ? ਉਹ ਨਹੀਂ ਨਹੀਂ ਭਰਾਵਾ, ਮੇਰਾ ਨਹੀਂ ਕੋਈ ਭਰਾ ਭਰੂ, ਉਹ ਤੇ ਬੜੇ ਚਿਰ ਦਾ ਚਲ ਗਿਆ ਇੱਥੋਂ, ਪਤਾ ਨਹੀਂ ਕਿੱਧਰ। ਤੇ ਮੈਂ ਕੀ ਕਰਾਂ, ਸੱਟ ਲੱਗ ਗਈ ਆ। ਤੇ ਉਹ ਬਹੁਤੀ ਹਮਦਰਦੀ ਨਾ ਜਤਾ ਵੀਰ, ਜੇ ਤੈਨੂੰ ਜ਼ਿਆਦਾ ਲੱਗਦਾ ਵਾ ਨਾ ਤੇ ਇਹਨੂੰ ਨਾਲ ਹੀ ਲੈ ਜਾ ਆਪਣੇ। ਲੈ ਮੈਨੂੰ ਕੀ ਇਤਰਾਜ਼ ਵਾ, ਲੈ ਜਾ, ਲਾਉਣੇ ਪੈਸੇ ਤੇ ਲਾ, ਤੈਨੂੰ ਪਤਾ ਲੱਗੇ ਸਮਾਜ ਸੇਵੀ ਬਣੇ ਹੀ ਤੁਸੀਂ। ਮੈਨੂੰ ਨਾ ਫੋਨ ਲਾਈ ਬਾਰ-ਬਾਰ, ਹੱਦ ਹੋ ਗਈ ਆ, ਜਿਹੜਾ ਮਰਜ਼ੀ ਚੁੱਕ ਕੇ ਫੋਨ ਲਾ ਦਿੰਦਾ ਵਾ।
ਆਹ ਕੀ ਹੋ ਗਿਆ ਵਾ, ਇੰਨਾ ਰੌਲਾ ਪਾਉਣ ਡੇ ਜੇ? ਕਿਹਦਾ ਫੋਨ ਆ ਗਿਆ ਵਾ? ਕੌਣ ਹਸਪੀਟਲ 'ਚ ਵਾ?
ਓਏ ਉਹ ਸਦਾਈ ਜਾਂ ਕਿਸੇ ਦੇ ਵਿੱਚ ਵੱਜ ਗਿਆ ਜਾਂ ਆਪਦਾ ਫੇਰ, ਤੇ ਮੈਨੂੰ ਨਾ ਫੋਨ ਕੀਤਾ ਕਿਸੇ ਨੇ, ਪਛਾਣ ਲਿਆ ਇਹਨੂੰ, ਆਂਦੇ ਤੇਰੇ ਭਰਾ ਦਾ ਐਕਸੀਡੈਂਟ।
ਵੇ ਸਿੰਧਿਆ ਵੇ ਜਾ, ਤੇਰਾ ਕਿਉਂ ਇੰਨਾ ਖੂਨ ਸਮੇਤ ਸਫੇਦ ਹੋ ਗਿਆ ਤੇਰਾ?
ਗੁਰਨਾਮ ਦਾ?
ਮੇਰੇ ਢਿੱਡ ਨੂੰ ਪੁੱਛ ਕੇ ਵੇ ਕਿੱਦਾਂ ਅੱਗ ਲੱਗੀ ਮੇਰੇ ਢਿੱਡ 'ਚ।
ਤੇ ਤਾਈ ਕੀ ਹੋਇਆ ਵਾ?
ਤੇ ਤੂੰ ਤੇਰਾ ਭਰਾ ਵਾ, ਤੂੰ ਜਾਂਦਾ ਕਿਉਂ ਨਹੀਂ ਉਹਦੇ ਮਗਰ? ਇੱਥੇ ਤੂੰ ਕੁੜ ਕੁੜ ਕਰੀ ਚੱਲਿਆ ਜਾਂਦਾ ਟੋਕੇ ਦੇ ਖਲੋ ਕੇ।
ਆਈ ਕੁੜ ਕੁੜ ਦਾ ਤੇ ਕੋਈ ਮਤਲਬ ਨਹੀਂ ਹੈਗਾ। ਚੁੱਪ ਕਰਕੇ ਨਾ ਉਹ ਬਾਹਰ ਗੋਇਆ ਪਿਆ ਈ ਓ ਤੇ ਉਹ ਪੱਥ ਜਾ ਕੇ, ਜੇ ਸਾਡੇ ਕੋਲ ਦੋ ਰੋਟੀਆਂ ਖਾਣੀਆਂ ਵਾ ਨਾ ਤੇ ਘਰ ਦਾ ਕੰਮ ਕਰਨਾ ਪੈਣਾ ਈ ਤੈਨੂੰ।
ਗੁਰਮੀਤ, ਮੈਂ ਪੱਥ ਲੈਣੀ ਗੋਇਆ, ਕਰ ਲੈਣੀ ਮੈਂ ਘਰ ਦਾ ਕੰਮ, ਹੱਥ ਦਿੱਤੇ ਰੱਬ ਨੇ ਚੰਗੇ ਭਲੇ, ਵਿਹਲੀ ਨੀ ਮੈਂ ਬਹਿ ਕੇ ਖਾਂਦੀ, ਠੀਕ ਵਾ ਨੀ? ਮੈਂ ਤਾਂ ਆਪਣੇ ਕਿਸਮਤ ਨੂੰ ਹੱਥਾਂ ਨੂੰ ਦੰਦੀਆਂ ਵੱਢਣ ਡਈ, ਰਾਜ ਤੇ ਬੈਠੀ ਹਾਂ, ਹੁਣ ਮੈਂ ਧੱਕੇ ਖਾਨੀ ਫਿਰਦੀ ਆ। ਇਹ ਹੁਣ ਧੱਕਿਆਂ 'ਚ ਮੈਨੂੰ ਦੋ ਰੋਟੀਆਂ ਮਿਲਣੀਆਂ ਵਾ ਤੇ ਕੋਈ ਗੱਲ ਨੀ, ਮੈਂ ਗੋਹਾ ਪੱਥ ਲੈਣੀ, ਚੌਂਕੇ ਦਾ ਵੀ ਸਾਰਾ ਕਰ ਲੈਣੀ, ਤੂੰ ਬੇਸ਼ੱਕ ਨਾ ਭਾਵੇਂ ਰਸੋਈ 'ਚ ਵੜੀ।
ਇਹ ਗੱਲ ਨਾ ਇਹ ਗੱਲ ਤਾਈ ਤੈਨੂੰ ਪਹਿਲਾਂ ਸੋਚਣੀ ਚਾਹੀਦੀ ਕਿ ਮੈਂ ਰਾਜ ਤੇ ਬੈਠੀ ਆ, ਤੇ ਜੇ ਹੁਣ ਦੋ ਹੱਥ ਦਿੱਤੇ ਆ ਨਾ ਤੇ ਕੰਮ ਕਰੋ, ਕੰਮ ਕਰਕੇ ਤੇ ਫੇਰ ਦੋ ਰੋਟੀ ਖਾਓ।
ਬੈਠੀ ਤੇ ਮੈਂ ਰਾਜ ਤੇ ਹਾਂ, ਉਦਣ ਵੀ ਸਿੰਦਾ ਰੋਂਦਾ ਫਿਰਦਾ ਸੀ, ਗਲੇਡੂ ਸੁੱਟਦਾ ਫਿਰਦਾ ਸੀ, ਜਿੱਦਣ ਹੀ ਮਾਂ ਪੁੱਤ ਗਵਾਚੇ ਹਾਂ, ਲੋਕਾਂ ਦੇ ਸਾਹਮਣੇ ਬੜਾ ਸੱਚਾ ਹੁੰਦਾ ਏ, ਤੇ ਅੱਜ ਸਿੰਦਾ ਵੀ ਰਲ ਕੇ ਧੱਕੇ ਦੇਣ ਡਿਆ ਤੇਰੇ ਨਾਲ।
ਤਾਈ ਧੱਕੇ ਕਿੰਨੇ ਦਿੱਤੇ ਆ? ਜੇ ਉਦਣ ਤੇਰਾ ਆਪਣਾ ਹੀ ਨਾ ਤਾਂ ਉਹਨੂੰ ਦੁੱਖ ਹੀ ਕਿ ਤਾਈ ਸਾਨੂੰ ਲੱਭਣ ਨਹੀਂ ਡਈ ਹੈਗੀ ਤੇ ਨਾ ਗੁਰਨਾਮ ਲੱਭਣ ਡਿਆ, ਤੇ ਜੇ ਹੁਣ ਲੱਭ ਗਏ ਆ ਤੇ ਇਹ ਥੋੜਾ ਹੁਣ ਤੈਨੂੰ ਅਸੀਂ ਮੰਜੇ ਤੇ ਬਿਠਾਲ ਕੇ ਰੋਟੀਆਂ ਖਵਾਈਏ। ਉਹ ਸਾਡੇ ਕੋਲ ਨਾ ਆਸ ਰੱਖੀ ਕਿ ਅਸੀਂ ਤੈਨੂੰ ਮੰਜੇ ਤੇ ਬਹਿ ਕੇ ਰੋਟੀਆਂ ਖਵਾਵਾਂਗੇ।
ਨਹੀਂ ਤੇਰੀ ਤੇ ਉਹ ਗੱਲ ਵਾ ਬੀਬੀ, ਬਾਹਰ ਨੌ ਹਜ਼ਾਰੀ ਤੇ ਘਰ ਤੋਂ ਛਿੱਤਰ ਮਾਰਨ ਡਈ ਸਾਡੇ, ਇਹ ਕਿਹੜੀ ਗ- ਕਿਤਾਬ ਤੇ ਲਿਖਿਆ ਦੱਸ ਨਾ ਮੈਨੂੰ।
ਉਹ ਤਾਈ ਮੇਰੀ ਗੱਲ ਸੁਣ, ਹੁਣ ਇੱਜ਼ਤ ਉੱਜ਼ਤ ਤੇ ਅੱਜ ਕੱਲ੍ਹ ਲੋਹ ਬੰਦੇ ਦੀ ਉਹ ਜਿਹਦੇ ਕੋਲ ਦੋ ਰੁਪਈਏ ਆ, ਹੁਣ ਸਭ ਕੁਝ ਤੂੰ ਗਵਾ ਬੈਠੀ ਆ ਤੇ ਹੁਣ ਵੇਹਨੀ ਆ ਕਾਮਾਂ ਵਾਲਾ ਘਰ। ਹੁਣ ਚੁੱਪ ਕਰਕੇ ਨਾ ਕੰਮ ਕਰਿਆ ਕਰ, ਅਸੀਂ ਆਪ ਦਾ ਘਰ ਕਿੱਦਾਂ ਚਲਾਉਣਾ ਚਲਾ ਲਾਂਗੇ, ਸਾਨੂੰ ਆਉਂਦਾ ਚਲਾਉਣਾ।
ਵੇ ਇੱਜ਼ਤ ਤੇ ਬੜੀ ਹੈਗੀ ਸਿੰਧਿਆ, ਮੈਂ ਹੀ ਆਪਣੇ ਹੱਥਾਂ ਨੂੰ ਦੰਦੀਆਂ ਵੱਢਣ ਡਈ ਹੁਣ। ਇੱਜ਼ਤ ਤੇ ਮੇਰੀ ਬੜੀ, ਭਾਵੇਂ ਮੈਂ ਬਹਿ ਕੇ ਰੋਟੀ ਖਾਂਦੀ, ਭਾਵੇਂ ਦੋ ਨੌਕਰਾਣੀਆਂ ਮੈਂ ਰੱਖਦੀ ਤੇ ਰੋਟੀ ਮੈਂ ਬਹਿ ਕੇ ਖਾਂਦੀ, ਹੁਣ ਮੈਂ ਛਿੱਤਰਾਂ 'ਚ ਹੀ ਖਾਣੀ ਆ।
ਉਹ ਤਾਈ ਮੇਰੀ ਗੱਲ ਸੁਣ, ਐਵੇਂ ਇੰਨਾ ਨਾ ਫਿਕਰ ਕਰਿਆ ਕਰ, ਤੂੰ ਆਪ ਦਾ ਕੰਮ ਧੰਦਾ ਕਰ ਤੇ ਗੱਫਾ ਸਕੀ ਜਾ, ਕਿੱਦਾਂ ਘਰ ਚੱਲਦਾ ਵਾ, ਸਾਡੀ ਕਬੀਲਦਾਰੀ ਕਿੱਦਾਂ ਚੱਲਦੀ ਆ, ਮੈਂ ਚਲਾ ਲੈਣੀ ਆਪੇ, ਕੋਈ ਟੈਨਸ਼ਨ ਨਾ ਲੈ ਤੂੰ ਬਹੁਤੀ।
ਸਾਡੇ ਨਾਲ ਤੇ ਤਾਈ ਐਵੇਂ ਗਰਮ ਹੋਈ ਜਾਣ ਡਈ ਆ। ਘਰ ਦਾ ਕੰਮ ਹੀ ਕਹਿਣ ਡੇ ਤੈਨੂੰ ਕਰਨ ਵਾਸਤੇ ਕਿ ਨਾਲ ਕਰਵਾ ਲੇਂਗੀ ਤੇ ਕੀ ਆਖਰ ਆ ਚੱਲੀ ਆ, ਉੱਥੇ ਵੀ ਸਾਰਾ ਆਪਣਾ ਕਰਦੀ ਹਾਂ।
ਨੀ ਬੀਬੀ ਰਾਣੀ, ਤੂੰ ਬਹਿ ਕੇ ਰੋਟੀ ਖਾ ਲਈ, ਤਾਈ ਐਡੀ ਪਿੰਗਲੀ ਨੀਗੀ, ਤਾਈ ਦੇ ਹੱਥ ਹੈਗੇ ਹਲੇ ਰੱਬ ਨੇ ਦਿੱਤੇ ਆ, ਤਾਈ ਦੇ ਹੱਥ ਸਹੀ ਸਲਾਮਤ ਰਹਿਣ ਕਰਕੇ ਤਾਈ ਆਪੇ ਖਾ ਲੂ। ਤੇ ਤੂੰ ਮੰਜੇ ਤੇ ਬਹਿ ਕੇ ਖਾ ਲਈ, ਕੋਈ ਗੱਲ ਨੀ, ਤੈਨੂੰ ਮੈਂ ਮੰਜੇ ਤੇ ਫੜਾਉਂਗੀ, ਤੂੰ ਐਡੀ ਟੈਨਸ਼ਨ ਨਾ ਲੈ, ਤੂੰ ਤਾਈ ਦੀਆਂ ਦੋ ਰੋਟੀਆਂ ਨਾ ਭਾਰੂ ਕਰ।
ਉਹ ਤਾਈ ਪਤਾ ਕੀ ਭਾਲਦੀ ਆ ਵੀ ਮੈਂ ਚੜ ਕੇ ਬਵਾਂ ਮੰਜੇ ਤੇ, ਤੇ ਉਹ ਸਦਾਈ ਜੇ ਨੂੰ ਵੀ ਲਿਆਣ ਕੇ ਤੇ ਮੰਜੇ ਤੇ ਬਿਠਾਲੇ, ਤੇ ਇਹ ਕਰੇ ਕੰਮ, ਤੇ ਇਹ ਬਾਹਰ ਦਾ ਵੀ ਵੇਖੇ ਤੇ ਅੰਦਰ ਦਾ ਵੀ, ਤੇ ਨਾਲੇ ਇਹਨਾਂ ਤੇ ਲਾਵੇ ਰੁਪਈਏ, ਤੇ ਮੈਂ ਕੋ ਲਾਵਾਂ ਵੀ ਸਾਰਾ ਕੁਝ ਤੇ ਗਵਾ ਬੈਠੇ ਆ, ਹੁਣ ਤੁਸੀਂ ਕੀ ਭਾਲਦੇ ਮੇਰੇ ਕੋਲ?
ਛਿੰਦਿਆ, ਜੇ ਮੈਂ ਗਵਾ ਬੈਠੀ ਹਾਂ ਤੇ ਉਹਦੇ ਭਲੇ ਲੋਕ ਦੇ ਸਾਢੇ ਤਿੰਨ ਕਿੱਲੇ ਸੀ, ਉਹ ਤੂੰ ਹੀ ਖਾਣ ਡਿਆ ਵਾਂ, ਤੂੰ ਹੀ ਆਪਣੇ ਨਾਂ ਕਰਾਈ ਨਾ, ਹੋਰ ਕਿੰਨੇ ਨਾ ਕਿਸੇ ਨੇ ਨਾਂ ਕਰਾਈ। ਸਾਨੂੰ ਤੇ ਬੜੀਆਂ ਗੱਲਾਂ ਕਰਦਾ, ਤੇ ਉਹਦੇ ਜਿਹੜੇ ਵਿਚਾਰੇ ਦੇ ਤਿੰਨ ਕਿੱਲੇ ਨਾਂ ਲਵਾ ਲਏ ਤੂੰ ਸਾਡੇ।
ਉਹ ਮੈਂ ਬਚਾ ਲਏ ਆ ਤਾਈ, ਜੇ ਮੈਂ ਉਹਦੇ ਨਾਲ ਰਹਿਣ ਦਿੰਦਾ ਨਾ ਤੇ ਜਿੱਦਾਂ ਤੇਰੇ ਛੇ ਸੱਤ ਗਏ ਆ ਨਾ, ਉਹ ਸਾਢੇ ਤਿੰਨ ਵੀ ਜਾਂਦੇ ਰਹਿਣੇ ਸੀ, ਤੇ ਦਿਹਾੜੀਆਂ ਲਾਉਣੀਆਂ ਪਿਆ ਕਰਨੀਆਂ ਸੀ ਭੱਠੇ ਤੇ ਜਾ ਕੇ।
ਵੇ ਕਾਹਦੇ ਤੂੰ ਬਚਾਏ ਆ? ਤੂੰ ਤੇ ਸਾਡੀਆਂ ਰੋਟੀਆਂ ਦੋਵਾਂ ਦੇ ਮਿਹਣੇ ਮਾਰਨੇ, ਕਾਹਦੇ ਤੂੰ ਬਚਾਏ ਆ ਤੂੰ? ਤੂੰ ਤੇ ਲਾ ਲਏ ਆਪਣੇ ਨਾਂ ਕਰਾ ਲਈ ਤੇ ਸਾਨੂੰ ਧੱਕੇ ਦਿੰਦਾ ਫਿਰਦਾ ਅੱਜ ਤੂੰ।
ਉਹ ਜ- ਉਹ ਜਾ ਉਹ ਜਾ ਤਾਈ, ਗੋਹਾ ਪੱਥ ਜਾ ਕੇ ਜਾ।
ਗੋਇਆ ਮੈਂ ਪੱਥ ਲੂੰ ਆਪੇ ਜਦੋਂ ਪੱਥਣ ਤੇ ਆਈ।
ਹੈ ਕਿਤੇ ਜਦੋਂ ਮਰਜ਼ੀ ਇਹਨੂੰ ਗੱਲ ਕਰਕੇ ਵੇਖ ਲਓ ਨਾ, ਦੱਸ ਤੈਨੂੰ ਘਰ ਦਾ ਕੰਮ ਹੀ ਕਹਿਣ ਦੇ ਕਰਨ ਵਾਸਤੇ ਕਿ ਤੈਨੂੰ ਇੱਥੇ ਲਿਆਂਦਾ ਅਸੀਂ ਮੰਜੇ ਤੇ ਬਿਠਾਲ ਕੇ ਖਵਾਲਣ ਵਾਸਤੇ।
ਇਹਦੇ ਲਾਗੇ ਨਾ ਉਹ ਸਦਾਈ ਜੇ ਦਾ ਨਾਂ ਲਿਆ ਹੀ ਨਾ ਕਰੋ, ਇਹਨੂੰ ਵੇਖਿਆ ਕਰੋ, ਜਦੋਂ ਅਸੀਂ ਨਾਂ ਲੈਣ ਦੇ ਕੋਈ ਗੱਲ ਕਰਨੇ ਉਸੇ ਵੇਲੇ ਟਪਕ ਜਾਂਦੀ, ਇਹਦਾ ਧਿਆਨ ਹੀ ਚੌਵੀ ਘੰਟੇ ਸਾਡੇ 'ਚ ਰਹਿੰਦਾ।
ਮੈਂ ਤੈਨੂੰ ਛੇੜਦੀ ਨਹੀਂ ਇਹਨੂੰ, ਕੀ ਪਤਾ ਸਟਾਰਟ ਹੋ ਜਾਂਦੀ ਤੇ ਕਿੱਥੇ ਮੁੜ ਕੇ ਚੜਦੀ ਤੇ ਕਿੱਥੇ ਉਤਰਦੀ ਆ।
ਚੱਲ ਬਹੁਤੀ ਨਾ ਟੈਨਸ਼ਨ ਲੈ, ਪੱਠੇ ਪਾਉਣ ਦੇ ਮੈਨੂੰ।
ਸਿੱਧਾ ਹੋ ਯਾਰ ਤਾਂ।
ਸਿੱਧਾ ਰੱਖ ਭਰਾਵਾ ਸਿਰ ਤਾਂ ਨੂੰ। ਲੈ।
ਲੈ, ਇੱਕ ਮਿੰਟ, ਇੱਕ ਮਿੰਟ।
ਇੰਨਾ ਸ਼ੁਕਰ ਕਰ ਭਰਾਵਾ ਤੈਨੂੰ ਮੈਂ ਵੇਖ ਲਿਆ। ਇਹ ਡਾਕਟਰ ਸਾਹਿਬ ਇਹਨੂੰ ਕਿਹਨੇ ਪੁੱਛਣਾ, ਸੜਕ ਤੇ ਪਿਆ ਹੈਗਾ ਵੱਜਾ।
ਅੱਛਾ, ਇਹ- ਇਹ ਪਿੰਡ ਕਿਹੜਾ ਇਹਦਾ?
ਪਿੰਡ ਡਾਕਟਰ ਸਾਹਿਬ ਹੈਗਾ ਸਾਡੇ ਲਾਗੇ ਦਾ ਹੀ ਆ, ਮੈਂ ਤੇ ਪਛਾਣ ਲਿਆ ਵਾ।
ਅੱਛਾ ਅੱਛਾ, ਠੀਕ ਹੈ, ਠੀਕ।
ਇਹ ਵਿਚਾਰਾ ਸੁਧਾਰਨਾ ਥੋੜਾ ਜਿਹਾ।
ਅੱਛਾ ਅੱਛਾ।
ਤੈਨੂੰ ਮੇਰੇ ਪਿੰਡ ਦਾ ਪਤਾ?
ਪਤਾ ਵਾ, ਸ਼ਿੰਦੇ ਦਾ ਭਰਾ ਹੀ ਆ ਨਾ?
ਆਹੋ, ਮੈਂ ਵੀਰ ਮੇਰਾ ਉਹ।
ਤੇ ਚਲੋ ਇਹਦੇ ਧਿਆਨ ਨਾਲ ਹੁਣ ਇਹਦੇ ਘਰ ਹੀ ਛੱਡ ਆਇਓ ਇਹਨੂੰ। ਇਹਨੂੰ ਇੱਕ ਇੱਕ ਨਾ ਚਾਣੀ ਦਾ ਟੀਕਾ ਵੀ ਲਾਉਣਾ ਪੈਣਾ।
ਮੈਂ
ਲਾ ਦੋ, ਕੋਈ ਨਹੀਂ।
ਨਹੀਂ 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 ਨਹੀਂ, ਲਵਾ ਲਾ।
ਮੈਂ ਟੀਕਾ ਨਹੀਂ ਲਵਾਉਣਾ। ਮੈਂ ਨਹੀਂ, ਮੈਂ
ਉਹ ਲਾ ਲਾ, ਮੈਂ ਹੋ ਪੈਸੇ ਦੇਣੇ ਆ।
ਪੈ ਲੰਮਾ ਉੱਥੇ,
ਮੈਂ ਮੈਂ ਟੀਕਾ ਮੈਂ ਟੀਕਾ ਨਹੀਂ ਲਵਾਉਣਾ।
ਫੜ ਫੜ ਕੇ ਲੰਮਾ ਪਾਓ ਇਹਨੂੰ।
ਮੈਂ ਮੈਂ ਟੀਕਾ ਮੈਂ ਟੀਕਾ ਨਹੀਂ ਲਵਾਉਣਾ।
ਓਹੋ, ਫੜ ਫੜ ਕੇ ਲੰਮਾ ਪਾਓ, ਫੜ ਕੇ।
ਮੈਂ ਪੀ ਹੁੰਦੀ ਮੈਨੂੰ, ਮੈਂ ਟੀਕਾ ਨਹੀਂ ਲਵਾਉਣਾ। ਮੈਂ ਟੀਕਾ ਨਹੀਂ ਲਵਾਉਣਾ।
ਚਲੋ ਫੜੋ ਇਹਨੂੰ, ਫੜੋ ਫੜੋ। ਇਹ ਆ ਲਓ ਲਓ, ਇਹ ਆ ਲੱਗ ਗਿਆ, ਲੱਗ ਗਿਆ।
ਨਹੀਂ ਨਹੀਂ ਨਹੀਂ।
ਉੱਦਾਂ ਨਾ ਸੱਚੀ ਆਹ ਤੇ ਬੜੀ ਮੌਜ ਵਾ, ਮੰਮੀ ਨੇ ਜਿਹੜਾ ਫੋਨ ਲੈ ਲਿਆ ਵਾ, ਇਹਦੇ ਵਿੱਚ ਕਿੰਨੀਆਂ ਖਬਰਾਂ ਵਾ, ਕਿੰਨਾ ਕੁ ਪਤਾ ਲੱਗਦਾ ਬਾਹਰ ਦਾ ਦੀਨ ਦੁਨੀਆ ਦਾ। ਮੈਂ ਤੇ ਐਵੇਂ ਸ਼ਦੈਣ ਬਣੀ, ਮੇਰੇ ਕੋਲ ਫੋਨ ਹੀ ਹੈ ਨਹੀਂ।
ਨੀ ਤੂੰ ਇੱਥੇ ਬੈਠੀ ਆ, ਕੀ ਕਰਨ ਡਈ ਆ?
ਕਰਨਾ ਕੀ ਆ ਮੰਮੀ, ਫੋਨ ਹੀ ਵੇਖਣ ਡਈ ਆ, ਦੀਨ ਦੁਨੀਆ ਦੀਆਂ ਖਬਰਾਂ।
ਨੀ ਚੱਲ ਓਦਾਂ ਦੇ ਇੱਕ ਗੱਲੋਂ ਫੋਨ ਵੀ ਵਧੀਆ ਵਾ ਤੇ ਟਾਈਮ ਪਾਸ ਹੋ ਜਾਂਦਾ ਵਾ। ਓਦਾਂ ਬੰਦਾ ਠੰਡ 'ਚ ਬਾਹਰ ਕਰੇ ਤੇ ਕਰੇ ਵੀ ਕੀ?
ਆਹੋ ਚੱਲ ਇਹ ਤਾਂ ਠੀਕ ਆ। ਕੀ ਕਰਦੀ ਆਂ?
ਨੀ ਮੈਂ ਕੀ ਕਰਨਾ ਸੀ, ਮੈਂ ਤੇ ਮਾੜਾ ਜਿਹਾ ਤੇ ਗੁਆਂਢਣ ਦੇ ਲਾਗੇ ਗਈ ਸੀ ਤੇ ਕੋਈ ਫੋਨ ਫਾਨ ਨੀ ਆਇਆ, ਮੈਨੂੰ ਤਾਂ ਉਧਰ ਦੀ ਟੈਨਸ਼ਨ ਲੱਗੀ ਆ।
ਹਾਂ, ਕਿੱਧਰ ਦੀ?
ਨੀ ਉਹ ਹੀ ਜਿਹੜਾ ਡੀਲਰ ਵੱਲ ਗਏ ਸੀ।
ਅੱਛਾ ਅੱਛਾ, ਤੇ ਉਹਦਾ ਨੰਬਰ ਹੈਗਾ? ਅਸੀਂ ਫੋਨ ਕਰਕੇ ਪੁੱਛ ਲੈਂਦੇ ਉਹਨੂੰ।
ਤੇ ਕਰ ਲਾ ਫਿਰ, ਪਤਾ ਤੇ ਕਰੀਏ ਵੀ ਕੀ ਬਣਿਆ। ਮੈਂ ਤਾਂ ਆਖਣ ਡਈ ਕਿਹੜਾ ਵੇਲਾ ਚੱਲ ਵਿਕੇ ਤੇ ਕਿਤੇ ਪੈਸਾ ਹੱਥ ਚ ਆਵੇ, ਕੋਈ ਹੋਰ ਨਾ ਸਿਆਪਾ ਪੈ ਜੇ ਮੁੜ ਕੇ।
ਚੱਲ ਕੋਈ ਨੀ, ਮੈਂ ਕਰਦੀ ਫੋਨ ਭਲਾ। ਗੱਲ ਪਰ ਤੁਸੀਂ ਕਰਿਓ।
ਗੱਲ ਕੋਈ ਨੀ, ਮੈਂ ਕਰ ਲੈਨੀ, ਲਾ ਫੋਨ।
ਹੈਲੋ,
ਹੈਲੋ, ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹਾਂਜੀ ਭਾਜੀ, ਅਸੀਂ ਤੁਹਾਡੇ ਵੱਲ ਉੱਦਣ ਆਏ ਸੀ ਤੇ ਤੁਸੀਂ ਦੱਸਿਆ ਨੀ ਕੁਛ ਵੀ ਮੁੜ ਕੇ ਜ਼ਮੀਨ ਦਾ।
ਉਹਦੇ 'ਚ ਭੈਣ ਜੀ ਇਹ ਗੱਲ ਹੀ ਦੱਸਣਾ ਕੀ ਸੀ ਤੁਹਾਨੂੰ, ਮੈਨੂੰ ਪਤਾ ਲੱਗਾ, ਮੈਂ ਬਾਹਰੋਂ ਪੁੱਛ ਕੇ ਤੇ ਸਾਰਾ ਕੁਝ ਕਰਕੇ ਗਿਆ ਸੀ ਤੇ ਉਹ ਜ਼ਮੀਨ ਤੁਹਾਡੀ ਝਗੜੇ ਵਾਲੀ ਆ। ਤੇ ਕੋਈ ਵੀ ਪਾਰਟੀ ਆ ਜਿਹੜੀ ਉਹ ਫਿਰ ਝਗੜੇ ਦੇ ਵਿੱਚ ਫਸਦੀ ਨੀ ਗੀ ਹੈਗੀ ਤੇ ਆਹ ਗੱਲਬਾਤ ਹੋਈ ਜੇ।
ਉਹ ਨਹੀਂ ਨਹੀਂ ਭਾਜੀ, ਝਗੜੇ ਝੁਗੜੇ ਵਾਲੀ ਤੇ ਕੋਈ ਨਹੀਂ ਆ। ਤੁਹਾਨੂੰ ਤਾਂ ਮੈਂ ਪਹਿਲਾਂ ਵੀ ਦੱਸਿਆ ਸੀ ਵੀ ਕਿਤੇ ਕਿਸੇ ਆਂਢੀ ਗੁਆਂਢੀ ਨਾਲ ਗੱਲ ਨਾ ਕਰਿਓ।
ਅੱਛਾ, ਹਾਂਜੀ
ਲੋਕੀ ਤਾਂ ਭਾਨੀਆਂ ਮਾਰਦੇ ਆ, ਜਿੱਦਾਂ ਕਿਸੇ ਦਾ ਧੀ ਪੁੱਤ ਨੀ ਨਾ ਮੰਗਿਆ ਜਾਣ ਦਿੰਦੇ, ਦੇ ਤੇਰੇ ਦੀ ਭਾਨੀ ਤੇ ਭਾਨੀ, ਉਹ ਕੰਮ ਜ਼ਮੀਨ ਦਾ।
ਹਾਂਜੀ ਹਾਂਜੀ।
ਲੋਕੀ ਕਹਿੰਦੇ ਵੀ ਵੇਖ ਨਾ ਜਾਵੇ ਕਿਤੇ ਇਹਨਾਂ ਦੀ।
ਅੱਛਾ। ਨਹੀਂ, ਮੈਂ ਤੇ ਚਲੋ ਚੰਗੇ ਬੰਦੇ ਵੀ ਤੁਹਾਡੇ ਲਾਗੇ, ਉਹ ਜਿਹੜੀ ਪਰਲੇ ਪਾਸੇ ਮੋਟਰ ਆ, ਮੈਂ ਤੇ ਉਹਨਾਂ ਨੂੰ ਵੀ ਪੁੱਛਿਆ, ਚਲੋ ਸੂਝਵਾਨ ਬੰਦੇ ਸੀ। ਤੇ ਉਹ ਆਂਦੇ ਭਾਜੀ ਇਹਨਾਂ ਦਾ ਆਪੋ ਚ ਉਹਦੀ ਝਗੜਾ ਚੱਲਦਾ ਜੇ ਤੇ ਜ਼ਮੀਨ ਵੇਖ ਕੇ ਪਾਰਟੀ ਨੂੰ ਦਵਾਇਓ, ਉਹ ਨਾ ਹੋਵੇ ਪਾਰਟੀ ਤੇ ਫਸ ਜੇ ਤੇ ਮੁੜ ਕੇ ਮਰਨ ਮਰਾਉਣ ਤੱਕ ਕੰਮ ਹੋਵੇ। ਤੇ ਮੈਂ ਤਾਂ ਕਰਕੇ ਫਿਰ ਠੰਡਾ ਪੈ ਗਿਆ ਜੀ।
ਨਹੀਂ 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 ਭਾਜੀ, ਇਹੋ ਜਿਹੀ ਨਹੀਂ ਕੋਈ ਵੀ ਗੱਲ, ਝਗੜਾ ਝੁਗੜਾ ਸਾਡਾ ਕਿਸੇ ਨਾਲ ਨਹੀਂ ਚੱਲਦਾ। ਉਹ ਤੇ ਲੋਕੀ ਐਵੇਂ ਮਾਰਦੇ ਆ।
ਠੀਕ ਹੈ।
ਉਹ ਜੇ ਕੋਈ ਬੰਦਾ ਹੋਵੇ ਗਾੜੀ ਤੇ ਕੋਈ ਗੱਲ ਨਾ ਕਰੇ, ਉਹਨਾਂ ਨੂੰ ਦੀਦਾ ਵੀ ਜਨਾਨੀਆਂ ਹੈਗੀਆਂ ਵਾ ਤੇ ਹੋ ਸਕੇ ਤੇ ਨਾ ਹੀ ਵਿਕਣ ਦਈਏ ਤੇ ਕੱਲ ਨੂੰ ਮਰ ਖੱਪ ਜਾਣਗੀਆਂ ਤੇ ਅਸੀਂ ਪੈਲੀ ਵਾਹੁਣ ਵਾਲੇ ਬਣਾਂਗੇ।
ਹਾਂਜੀ ਹਾਂਜੀ ਹਾਂਜੀ।
ਉਹਨਾਂ ਦੀ ਇਹ ਸਲਾਹ ਵਾ, ਤਾਂ ਕਰਕੇ ਭਾਨੀਆਂ ਮਾਰਦੇ ਆ।
ਚਲੋ ਕੋਈ ਗੱਲ ਨਹੀਂ, ਤੁਸੀਂ ਅੱਜ ਦਾ ਦਿਨ ਕੱਢੋ ਫਿਰ ਤੇ ਮੈਂ ਇੱਕ ਦੋ ਦਿਨ ਦੇ ਵਿੱਚ ਕੋਈ ਨਹੀਂ ਫਿਰ ਚੰਗੀ ਪਾਰਟੀ ਲਿਆ ਕੇ ਤੇ ਫਿਰ ਆਪਾਂ ਨਾਲ ਹੀ ਕਬਜ਼ਾ ਦਵਾ ਕੇ, ਰਜਿਸਟਰੀ ਕਰਵਾ ਕੇ ਤੇ ਨਾਲ ਹੀ ਉਹਨਾਂ ਨੂੰ ਕਬਜ਼ਾ ਦਵਾ ਦਿੰਨੇ ਆ ਆਪਾਂ।
ਚ- ਚਲੋ ਠੀਕ ਆ ਭਾਜੀ।
ਹਾਂਜੀ, ਓਕੇ ਜੀ, ਠੀਕ ਹੈ ਜੀ, ਮਿਹਰਬਾਨੀ।
ਪੈ ਗਿਆ ਨਾ ਸਿਆਪਾ।
ਸਿਆਪਾ ਜਿਹਾ ਸਿਆਪਾ। ਮਾਤਾ, ਹੁਣ ਨਹੀਂ ਪੈਲੀ ਵਿਕਣੀ, ਮੈਨੂੰ ਪੱਕਾ ਪਤਾ ਇਹ ਭਾਨੀ ਸਿੰਦੇ ਨੇ ਹੀ ਮਾਰੀ ਆ, ਹੋਰ ਨਹੀਂ ਕਿਸੇ ਨੇ ਮਾਰੀ। ਤੇ ਜੇ ਤੂੰ ਕਵੇ ਨਾ ਵੀ ਲੜਾਈ ਵਾਲੀ ਗੱਲ, ਲੜਾਈ ਉੱਥੇ ਹੋਣੀ ਆ ਤੇ ਲੜਾਈ ਦੇ ਵਿੱਚ ਕਿਸੇ ਨੇ ਆਉਣਾ ਵੀ ਨਹੀਂ ਆ ਸਾਡੀ ਦੇ ਵਿੱਚ। ਤੇ ਜੇ ਤੂੰ ਕਵੇ ਨਾ ਵੀ ਇਹ ਪੈਲੀ ਪੂਲੀ ਇਹ ਨਹੀਂ ਸਾਨੂੰ ਮਿਲਣੀ, ਤੇ ਨਾ ਹੁਣ ਲੱਛਣ ਦਿਖਦੇ ਹੀ ਆ।
ਨਹੀਂ, ਹੁਣ ਮੈਂ ਤੇ ਤੇਰੇ ਸਾਹਮਣੇ ਬਥੇਰੀਆਂ ਫੁੱਲੀਆਂ ਪਾਉਣ ਡਈ ਆ ਵੀ ਸ਼ਰੀਕ ਨਹੀਂ ਵਿਕਣ ਦਿੰਦੇ, ਤੇ ਤੁਸੀਂ ਕਾਹਨੂੰ ਕਿਸੇ ਨੂੰ ਪੁੱਛਿਆ? ਮੈਂ ਤੇ ਉੱਥੇ ਵੀ ਉਹਨੂੰ ਇਹੋ ਗੱਲ ਕਹੀ ਵੀ ਕਿਤੇ ਕਿਸੇ ਆਂਢੀ ਗੁਆਂਢੀ ਨਾਲ ਗੱਲ ਨਾ ਕਰੀ, ਪਰ ਉਹਨੇ ਫੇਰ ਪਤਾ ਨਹੀਂ ਭਾਵੇਂ ਸਿੰਦੇ ਨੂੰ ਜਾ ਪੁੱਛਿਆ ਹੋਵੇ।
ਮਾਤਾ, ਜਿਹੜੇ ਆ ਹੁੰਦੇ ਆ ਨਾ ਦਲਾਲ, ਇਹ ਬੜੇ ਅੰਤਰੇ ਹੁੰਦੇ ਆ। ਇਹ ਲਾਂਭੋ ਸਾਂਭੋ ਪਤਾ ਕਰਕੇ ਫੇਰ ਹੀ ਤੁਰਦੇ ਹੁੰਦੇ ਆ। ਤੇ ਨਾਲੇ ਇਹ ਜਿਹੜੇ ਆ ਨਾ ਥੋੜ ਦਿਲੇ ਹੁੰਦੇ ਆ, ਇਹ ਅਹ, ਲੜਾਈ ਝਗੜਿਆਂ ਵਾਲੀ ਗੱਲ 'ਚ ਨਹੀਂ ਆਉਂਦੇ ਹੁੰਦੇ। ਲੜਾਈ ਝਗੜੇ ਦੇ ਗਾੜੀ ਜੱਟ ਜ਼ਿਮੀਂਦਾਰੀ ਖਲੋਂਦੇ ਹੁੰਦੇ ਆ।
ਵੀ ਫੇਰ ਹੁਣ ਅਸੀਂ ਕਰਾਂਗੇ ਤੇ ਕਰਾਂਗੇ ਕੀ? ਗਾੜੀ ਵੀ ਦੱਸ ਦੇ ਹੁਣ।
ਕਰਨਾ ਕੀ ਆ? ਇੱਕ ਬੰਨੇ ਤੂੰ ਵਿਆਹ ਦੀ ਤਰੀਕ ਮਿੱਥ ਲਈ ਆ ਮੇਰੀ, ਮੈਨੂੰ ਤਾਂ ਪਤਾ ਨਹੀਂ ਹੁਣ ਤੂੰ ਕੀ ਕਰਨਾ ਤੇ ਕੀ ਨਹੀਂ ਕਰਨਾ। ਹੈਗੇ ਤੇਰੇ ਕੋਲ ਪੈਸੇ ਲੀੜਾ ਲੱਤਾ ਲਿਆਉਣ ਲਈ?
ਨਹੀਂ, ਮੇਰੇ ਕੋਲ ਪੈਸੇ ਕਿੱਥੋਂ ਆਉਣੇ? ਮੈਂ ਤੇ ਉਸੇ ਪੈਲੀ ਦੇ ਆਸਤੇ ਬੈਠੀ ਸੀ ਵੀ ਚੱਲ ਵੇਚਾਂਗੇ ਤੇ ਵਿਆਹ ਚੰਗਾ ਭਲਾ ਕਰਾਂਗੇ।
ਚੰਗਾ ਭਲਾ ਕਰਾਂਗੇ। ਉਹ ਦੋ ਕੁ ਸੂਟ ਲਿਆ ਕੇ ਤੇ ਸੀਣੇ ਦਿੱਤੇ ਆ, ਵਿਆਹ ਕਰਨ ਨੂੰ ਰੋਂਦੀ ਫਿਰਦੀ ਆ। ਤੇਰਾ ਤੇ ਵਿਆਹਾਂ ਦਾ ਹੀ ਚਾਅ ਨਹੀਂ ਲੱਥਦਾ ਤੇ।
ਹਾਏ ਹਾਏ, ਪਹਿਲਾਂ ਨੇ ਗੋਹਾ ਪੱਥ ਕੇ ਆਈ ਦੋ ਤਿੰਨਾਂ ਦਿਨਾਂ ਦਾ, ਹੁਣ ਪਾਥੀਆਂ ਥੱਲਣ ਡਈ। ਇਹੋ ਜਿਹੇ ਕੰਮਾਂ ਜੋਗੀ ਤੇ ਹੈ ਨਹੀਂ, ਪਰ ਨਾ ਮੈਂ ਨਾ ਆਪ ਹੀ ਗਲਤੀ ਕਰ ਲਈ। ਹੁਣ ਨਾ ਦੋ ਰੋਟੀਆਂ ਖਾਣੀਆਂ, ਉਹ ਕਿਸੇ ਤਰ੍ਹਾਂ ਖਾਣੀਆਂ ਤੇ ਹੈ ਹੀ ਆ, ਹੱਥ ਹਿਲਾਉਣੇ ਹੀ ਪੈਣੇ ਆ। ਕੀ ਕਰਾਂ ਦੱਸ ਮੈਂ ਹੁਣ?
ਤਾਈ, ਹਾਂ ਕੀ ਤੂੰ ਜਿੱਲਿਆਂ ਵਾਂਗੂ ਹੱਥ 'ਚ ਮਾਰੀ ਜਾਣ ਡਈ ਆ? ਇੱਥੇ ਹੀ ਟਾਈਮ ਪੂਰਾ ਕਰੀ ਜਾਣਾ, ਘਰ ਹੋਰ ਵੀ ਕੰਮ ਹੈਗੇ ਕਰਨ ਵਾਲੇ।
ਨੀ ਜਿੱਲੇ ਨੀ ਮੈਂ ਹੱਥ ਮਾਰਨ ਡਈ, ਪੰਜਾਂ ਚੌਂ ਦਿਨਾਂ ਦਾ ਤੇਰਾ ਮੈਂ ਗੋਹਾ ਪੱਥ ਕੇ ਆਈ, ਹੁਣ ਮੈਂ ਪਾਥੀਆਂ ਥੱਲਣ ਡਈ। ਤੈਨੂੰ ਤੇ ਇੰਨਾ ਨੀ ਵੀ ਮੈਂ ਘੁੱਟ ਚਾਹ ਹੀ ਇਹਨੂੰ ਰਿੰਨ ਕੇ ਦੇਵਾਂ ਗੜਗੜੇ ਠੰਡ, ਤੂੰ ਜਿੱਲੇ ਚ ਉੱਠ ਕੇ ਆਣ ਕੇ ਮੇਰੇ ਮਗਰ ਆਣ ਕੇ ਬੋਲਣ ਡਿਆ ਪਈ ਆ।
ਮੈਂ ਤੈਨੂੰ ਪਹਿਲਾਂ ਹੀ ਕਿਹਾ ਵਾ ਕਿ ਮੈਂ ਤੇਰੇ ਵਾਸਤੇ ਨਾ ਚਾਹ ਲੈ ਕੇ ਆਉਣਾ ਨਾ ਰੋਟੀ ਲੈ ਕੇ ਆਉਣੀ ਆ, ਤੇ ਰਮਾਨ ਦੇ ਨਾਲ ਜੇ ਤੂੰ ਰੋਟੀਆਂ ਖਾਣੀਆਂ ਨਾ ਚੱਜ ਦੇ ਨਾਲ ਤੇ ਉੱਥੇ ਘਰ ਬਹਿ ਕੇ ਖਾਣੀਆਂ, ਇੱਥੇ ਮੈਂ ਤੇਰੇ ਮਗਰ ਮਗਰ ਚਾਹ ਪਾਣੀ ਨਹੀਂ ਲੈ ਕੇ ਤੁਰੀ ਰਹਿਣਾ।
ਠੀਕ ਵਾ, ਨਹੀਂ ਨਾ ਤੂੰ ਮੇਰੇ ਮਗਰ ਮਗਰ ਆਉਣਾ ਚਾਹ ਲੈ ਕੇ, ਤੇ ਤੇਰਾ ਫਰਜ਼ ਵੀ ਨੀ ਮੇਰੇ ਮਗਰ ਆਉਣ ਦਾ, ਠੀਕ ਵਾ? ਮੇਰੇ ਕੋਲ ਜਿੰਨਾ ਕੰਮ ਹੋਊ ਮੈਂ ਕਰਕੇ ਆਪੇ ਆ ਜਾਊਂਗੀ, ਤੂੰ ਕੀ ਲੈਣ ਆਈ ਮੇਰੇ ਮਗਰ? ਫਿਰ ਮੂੰਹ ਖਾ ਲੈਣਾ ਆਈ ਆਪਣਾ ਮੈਨੂੰ।
ਤੇ ਮੂੰਹ ਖਾਲਣ ਵਾਲੀ ਕਿਹੜੀ ਗੱਲ ਵਾ? ਜੇ ਤੇਰੇ ਕੋਲ ਕੰਮ ਕਰਾਉਣਾ ਇਹ ਥੋੜਾ ਤੂੰ ਹੁਣ ਤੂੰ ਲੈ ਕੇ ਇੱਕੋ ਪਾਥੀ ਨੂੰ ਤੇ ਬੈਠੀ ਰਹੇਂਗੀ, ਹੋਰ ਕੰਮ ਕਿੰਨੇ ਕਰਨੇ ਆ?
ਇੱਕੋ ਹੀ ਕੰਮ ਕੀਤਾ ਤਿੰਨਾਂ ਚੌਂ ਦਿਨਾਂ ਨਾਲ ਦੱਸਣ ਡਈ ਮੈਂ ਗੋਹਾ ਪੱਥ ਕੇ ਆਈ ਤੇ ਆਣ ਕੇ ਮੈਂ ਪਾਥੀਆਂ ਡਈ ਲਾਉਣ ਤੋਂ ਕੰਧ ਤੋਂ।
ਮੇਰੇ ਗਾੜੀ ਤਾਂ ਇਹ ਰੌਲਾ ਨਾ ਬਹੁਤਾ ਪਾ, ਜਿਹੜੀਆਂ ਚਾਰ ਪਾਥੀਆਂ ਰਹਿ ਗਈਆਂ ਵਾ ਨਾ ਉਹਨਾਂ ਨੂੰ ਲਾ ਕੇ ਨਾ ਤੇ ਆਣ ਕੇ ਭਾਂਡੇ ਮਾਂਜ, ਭਾਂਡੇ ਮਾਂਜਣ ਵਾਲੇ ਆ ਤੇ ਠੰਡਾ ਬੜਾ ਪਾਣੀ ਤੇ ਮੇਰੇ ਕੋਲ ਨਹੀਂ ਮਾਂਜੇ ਜਾਂਦੇ।
ਨੀ ਕੰਮ ਤੇ ਮੈਂ ਬਥੇਰਾ ਕਰ ਲੂੰ, ਕੰਮ ਦੀ ਤੇ ਕੋਈ ਗੱਲ ਨਹੀਂ, ਮੈਨੂੰ ਉਹ ਮੇਰਾ ਆਲਾ ਭੋਲਾ ਘਰ ਆ ਜੇ, ਮੇਰਾ ਤੇ ਉਹਦੇ ਚ ਧਿਆਨ ਵਾ। ਕੰਮ ਦੀ ਨੀ ਏਡੀ ਮੈਂ ਕੱਚੀ ਕੁੜੀ ਹੈਗੀ, ਤੇ ਨਾ ਇਹਦੇ ਸਵਾਲ ਪਾ ਕੇ ਦੱਸ ਮੈਨੂੰ ਕੰਮ ਦੇ।
ਕੰਮ ਤਾਂ ਬਥੇਰਾ ਕਰ ਲੈਣੀ ਸੀ ਮੈਂ ਤਾਂ ਆਪਣੇ।
ਤਾਈ ਤਾਈ ਤੂੰ ਲੱਗੀ।
ਹਾਏ ਨੀ ਮੇਰਾ ਪੋਤਾ ਆ ਗਿਆ ਈ ਓ, ਮੈਂ ਤੇ ਹੁਣੇ ਯਾਦ ਕਰਨ ਡਈ ਸੀ ਆਪਣੇ ਪੁੱਤ ਨੂੰ। ਪੁੱਤ ਕਿੱਥੋਂ ਆਇਆ?
ਕਿੱਥੋਂ ਲੱਗੀ?
ਓਏ ਕਿੱਥੋਂ ਆਇਆ ਤੂੰ ਮੇਰਾ ਪੁੱਤ?
ਮੈਂ ਉਦੋਂ ਤੁਰਦਾ ਆਇਆ, ਮੈਨੂੰ ਪਤਾ ਕਿੰਨੀ ਠੰਡ ਲੱਗੀ।
ਹਾਏ ਤੁਰ ਕੇ ਹੀ ਆਇਆ ਤੂੰ?
ਹੋਰ
ਹਾਏ ਇੰਨਾ ਤੁਰ ਲਿਆ ਮੇਰੇ ਪੁੱਤ ਨੇ। ਤੂੰ ਤੇਰੇ ਕੋਲ ਫੋਨ ਕਿਸੇ ਦਾ ਨਾ ਲੈ ਕੇ ਤੇ ਫੋਨ ਹੀ ਕਰ ਦਿੰਦਾ ਮੈਨੂੰ।
ਤੂੰ ਮੈਨੂੰ
ਚੱਲ ਆ ਘਰ, ਅੱਗ ਸਕਾਵਾਂ ਤੈਨੂੰ ਤੇ ਨਾਲੇ ਚਾਹ ਘੁੱਟ ਬਣਾ ਕੇ ਪਿਆਲਾਂ।
ਮੇਰੇ ਕੋਲ ਫੋਨ ਕਿੱਥੇ ਸੀ? ਤੁਸੀਂ ਹਸਪਤਾਲ ਛੱਡ ਕੇ ਆ ਗਏ ਮੈਨੂੰ।
ਚੱਲ ਤੁਰ ਤੁਰ ਮੇਰਾ ਪੁੱਤ ਆ ਜਾ।
ਤੈਨੂੰ ਪਤਾ ਮੈਨੂੰ ਸੱਟ ਵੀ ਲੱਗੀ ਆਵੇ।
ਹਾਏ ਰੱਬਾ, ਇਹ ਪੁੱਤ ਕਿੱਦਾਂ ਤੈਨੂੰ ਸੱਟ ਲੱਗ ਗਈ, ਕੀ ਗੱਲ ਹੋਈ?
ਮੋਟਰਸਾਈਕਲ ਨੇ ਮੈਨੂੰ ਇੱਥੇ ਮਾਰਿਆ, ਮੈਂ ਡਿੱਗ ਪਿਆ, ਰੋੜਾ ਵੱਜਾ ਮੇਰੇ ਇੱਥੇ।
ਤੇ ਤੈਨੂੰ ਪਛਾਣ ਨੀ ਮੋਟਰਸਾਈਕਲ ਵਾਲੇ ਦੀ ਅੰਤਰੇ ਦੀ?
ਪਤਾ ਨਹੀਂ ਕੌਣ ਸੀ, ਉਹ ਭੱਜ ਗਿਆ। ਫਿਰ ਇੱਕ ਵੀਰ ਨੇ ਮੈਨੂੰ ਨਾ ਚੁੱਕ ਕੇ ਲਿਆ ਹਸਪਤਾਲ ਤੇ ਇੱਥੇ ਪੱਟੀ ਕਢਾਈ।
ਹੈਂ ਹੈਂ ਚੱਲ ਆ ਮੇਰਾ ਪੁੱਤ ਘਰ ਚੱਲ ਨਾ।
ਤੁਸੀਂ ਮੈਨੂੰ ਛੱਡ ਕੇ ਕਿਉਂ ਆ ਗਏ ਉੱਥੇ?
ਵੇ ਮੈਂ ਤਾਂ ਸ਼ਿੰਦੇ ਨੂੰ ਬਥੇਰਾ ਰੋਂਦੀ ਰਹੀ ਆ, ਸ਼ਿੰਦਿਆ ਜਾ, ਸ਼ਿੰਦੇ ਨੇ ਤਾਂ ਇੰਨਾ ਖੂਨ ਸਫੇਦ ਕਰ ਲਿਆ ਭਰਾ ਤੋਂ ਜਿਹੜਾ ਕੋਈ ਹਿਸਾਬ ਨੀ। ਲੈ ਅੱਜ ਜਾਣਾ ਤਾਈ, ਲੈ ਸਵੇਰੇ ਜਾਣਾ, ਨਾ ਆਪ ਗਿਆ ਨਾ ਮੈਨੂੰ ਜਾਣ ਉੱਜੜਨ ਦਿੱਤਾ ਸ਼ਿੰਦੇ ਨੇ। ਤੇ ਸ਼ਿੰਦਾ ਏਦਾਂ ਦਾ ਹੀ ਉਹ ਲਹੂ ਦਾ ਧਿਆਇਆ ਸਾਡਾ ਬਣ ਗਿਆ ਸ਼ਿੰਦਾ ਵੀ ਤੇ ਗੁਰਮੀਤ ਵੀ।
ਤੂੰ ਆ ਜਾਂਦੀ।
ਮੈਂ ਕੀ ਰੋਣੇ ਰੋਣ ਡਈ ਆ, ਨਾ ਗਿਆ ਤੇ ਨਾ ਮੈਨੂੰ ਜਾਣ ਦਿੱਤਾ, ਆਂਦਾ ਨਾ ਜਾਣਾ ਨਾ ਜਾਣ ਦੇਣਾ, ਅੱਜ ਜਾਣਾ ਭਲਕੇ ਜਾਣਾ, ਏਦਾਂ ਹੀ ਲਾਰੇ ਲਾਉਂਦਾ ਰਿਹਾ ਮੈਨੂੰ। ਤੇ
ਤੈਨੂੰ ਪਤਾ ਡਾਕਟਰ ਨੇ ਮੈਨੂੰ ਧੱਕਾ ਮਾਰ ਕੇ ਬਾਹਰ ਕੱਢਿਆ, ਨਾਲ ਮੇਰਾ ਕੰਬਲ ਵੀ ਬਾਹਰ ਸੁੱਟਤਾ ਉਹਨੇ ਆ।
ਤੇ ਉਹਨਾਂ ਨੇ ਤੱਕ ਧੱਕੇ ਮਾਰਨੇ ਸੀ, ਉਹਨਾਂ ਨੇ ਹੁਣ ਫਰੀ ਥੋੜੀ ਦਵਾਈ ਦੇਣੀ ਸੀ ਕਿ ਤੈਨੂੰ। ਅਸੀਂ ਤਾਂ ਆਪਣੇ ਹੱਥਾਂ ਨੂੰ ਆਪੇ ਦੰਦੀਆਂ ਵੱਢਣ ਡਏ ਆ ਹੁਣ ਵਢਾ ਕੇ ਆਪਣੇ ਹੱਥ। ਨੀ ਗੁਰਮੀਤ, ਨੀ ਗੁਰਮੀਤ, ਗੁਰਮੀਤ ਆਖਾਂ ਕਿਤੇ ਆਵਾਜ਼ ਦੇ ਜੇ, ਪਤਾ ਹੀ ਨੀ ਕਿੱਥੇ ਵੜੀ ਗੁਰਮੀਤ। ਗੁਰਮੀਤ ਕਿਤੇ ਇੱਥੇ ਹੀ ਆ, ਕਿਤੇ ਥੋੜੇ ਪਾਣੀਆਂ 'ਚ ਕਿਤੇ ਫਿਰਦੀ ਗੁਰਮੀਤ।
ਕਿੱਥੇ ਗਏ ਆ?
ਹਾਏ ਹਾਏ, ਇਹਨੂੰ ਕੀ ਹੋ ਗਿਆ ਵਾ? ਹੁਣੇ ਤਾਂ ਅਜੇ ਉਧਰ ਨੂੰ ਗਈ ਸੀ ਗੋਹਾ ਪੱਥਣ, ਤੇ ਵੇਖਾਂ ਤਾਂ ਸਹੀ ਹੈ, ਉਸੇ ਵੇਲੇ ਡਹਿ ਪੈਂਦੀ ਆਵਾਜ਼ਾਂ ਮਾਰਨ।
ਭਾਬੀ ਆਡੀ ਹੋਵੇ।
ਹਾਏ, ਆ ਕਿੱਧਰੋਂ ਆ ਗਿਆ ਵਾ?
ਨੀ ਇਹ ਕਿੱਧਰੋਂ ਆਉਣਾ ਵਾ? ਇਹ ਆਪਣੇ ਘਰ ਆਇਆ ਵਾ, ਸ਼ਿੰਦਾ ਮਗਰ ਨੀ ਨਾ ਗਿਆ, ਉਹ ਤੁਰ ਕੇ ਰੇੜ ਖੇੜ ਕੇ ਆਇਆ ਵਿਚਾਰਾ। ਨਾ ਇਹ ਤਾਂ ਉਹਦੇ ਸਿਰ 'ਚ ਸੱਟ ਲੱਗੀ, ਕੋਈ ਮੋਟਰਸਾਈਕਲ ਮਾਰ ਗਿਆ। ਸ਼ਿੰਦੇ ਨੂੰ ਮੈਂ ਕਿੰਨਾ ਰੋਈ, ਸ਼ਿੰਦਿਆ ਦੇ ਮਗਰ ਚੱਲ, ਨਾ ਸ਼ਿੰਦਾ ਆਪ ਗਿਆ ਨਾ ਮੈਨੂੰ ਜਾਣ ਦਿੱਤਾ। ਉਹ ਹੁਣ ਆਪਣੇ ਘਰ ਆਇਆ ਈ ਉਹ।
ਤੇ ਜੇ ਇਹਨੂੰ ਘਰ ਆਉਣਾ ਹੀ ਇਹਨੇ ਤੇ ਫਿਰ ਸ਼ਿੰਦਾ ਨਹੀਂ ਜਾ ਸਕਦਾ ਹਸਪੀਟਲ? ਇਸੇ ਕਰਕੇ ਨਹੀਂ ਉਹ ਗਏ ਹੈਗੇ। ਇਹਨੂੰ ਘਰ ਨਹੀਂ ਆਉਣ ਦੇਣਾ ਹੈਗਾ ਤੇ ਆਪਣੇ ਜਿੱਥੇ ਮਰਜ਼ੀ ਰਵੇ ਜਾ ਕੇ।
ਕਿਉਂ ਕਿੱਥੇ ਰਵੇ? ਇੱਥੇ ਰਹੂਗਾ ਘਰ ਹੀ ਤਾਈ ਦੇ।
ਤੂੰ ਬਹੁਤਾ ਹੇਜ ਨਾ ਕਰ ਇਹਦਾ, ਜੇ ਤੇ ਬਹੁਤਾ ਇੰਨਾ ਇਹਦਾ ਆਉਣ ਡਿਆ ਨਾ ਤੇ ਨਾਲ ਹੀ ਚੱਲ ਜਾ ਇਹਦੇ, ਆਪਾਂ ਨਹੀਂ ਇੱਥੇ ਰੱਖ ਸਕਦੇ।
ਕਿਉਂ ਨਾ ਅਸੀਂ ਕਿੱਥੇ ਜਾਈਏ, ਇੱਥੇ ਰਹਿਣਾ ਹੀ ਘਰੇ ਹੀ।
ਤੇ ਅੱਗੇ ਵੀ ਤਾਂ ਤਾਈ ਤੂੰ ਲੈ ਕੇ ਗਈ ਸੀ ਇਹਨੂੰ, ਇਹ ਫੇਰ ਆ ਗਿਆ, ਇਹਨੂੰ ਤਾਂ ਮਹਾਂ ਘਰੋਂ ਕੱਢਿਆ ਸੀ।
ਮੈਂ ਨਹੀਂ ਲੈ ਕੇ ਗਈ, ਤੂੰ ਹੀ ਹਸਪਤਾਲ ਉਹਨੂੰ ਛੱਡ ਕੇ ਆਇਆ, ਸੁੱਟ ਕੇ ਆਇਆ, ਪਤਾ ਮਗਰ ਨਹੀਂ ਬੌੜਿਆ ਤੂੰ ਮੁੜ ਕੇ।
ਮੈਂ ਨਹੀਂ ਕਿਤੇ ਵੀ ਖੜਿਆ ਖੜਿਆ, ਤੂੰ ਇਹਨੂੰ ਨਾਲ ਲੈ ਕੇ ਨਹੀਂ ਗਈ ਆਪਣੇ ਪੰਮੋ ਨੂੰ ਵੀ ਖੜੀ ਸੀ ਤੇ ਹੁਣ ਵੀ ਲੈ ਜਾ ਫੇਰ, ਹੁਣ ਕੀ ਹੋ ਗਿਆ?
ਹੁਣ ਕਿ ਨਹੀਂ ਕਿਤੇ ਵੀ ਖੜਦੀ, ਹੁਣ ਤੇ ਇੱਥੇ ਘਰੇ ਹੀ ਰਵਾਂਗੇ ਅਸੀਂ।
ਓਏ ਇੱਥੇ ਨਹੀਂ ਹੈਗੀ ਇਹਦੇ ਵਾਸਤੇ ਥਾਂ ਕੋਈ ਵੀ।
ਇਹਨੂੰ ਨਾ ਇਹਨੂੰ ਖੜ ਕੇ ਤੇ ਜਾ ਇਹਦਾ ਇਲਾਜ ਲੂਜ ਕਰਾ ਇਹਦਾ, ਜਿਹੜਾ ਕਹਿਣ ਡਈ ਆ ਕਿ ਇੰਨੇ ਪੈਸੇ ਡਾਕਟਰ ਮੰਗਣ ਡਏ ਆ, ਤੇ ਇਕੱਠੇ ਕਰ ਤੇ ਜਾ ਕਰਾ ਜਾ ਕੇ।
ਕੋਈ ਨਹੀਂ, ਹੁਣ ਨੀ ਮੈਂ ਤੁਹਾਨੂੰ ਪੈਸਿਆਂ ਵੱਲੋਂ ਆਂਦੀ, ਠੀਕ ਵਾ? ਮੈਂ ਇਲਾਜ ਵੀ ਆਪੇ ਕਰਾ ਲਊ, ਪੱਟੀਆਂ ਵੀ ਮੈਂ ਆਪੇ ਕਰਾ ਲਊ, ਰਹਿਣਾ ਹੀ ਇੱਥੇ ਘਰੇ ਹੀ ਆਪਣੇ ਹੁਣ।
ਪਰ ਤਾਈ ਮੈਂ ਨੀ ਉਹ ਘਰ ਦੇ ਵਿੱਚ ਰਹਿਣ ਦੇਣਾ, ਤੇ ਜੇ ਤੂੰ ਰਹਿਣਾ ਵਾ ਤੇ ਠੀਕ ਵਾ, ਨਹੀਂ ਤੇ ਤੁਰਦੀ ਹੋ ਉਹਦੇ ਨਾਲ ਹੀ।
ਅੱਛਾ, ਤੁਰਦੀ ਹੋਵਾਂ ਮੈਂ ਨਾਲ, ਘਰ ਬਣਾਉਂਦੀ ਮੈਂ ਮਰ ਗਈ ਤੇ ਤੂੰ ਹੁਣ ਘਰ ਦੀ ਅੱਜ ਮਾਲਕ ਵਾਂ।
ਘਰ ਤੂੰ ਇਹ ਨੀ ਬਣਾਉਂਦੀ ਮਰ ਗਈ, ਜਿਹੜਾ ਘਰ ਬਣਾਉਂਦੀ ਮਰੀ ਹੈ ਨਾ ਤੇ ਉੱਥੇ ਜਾ ਫਿਰ, ਇਹ ਘਰ ਸਾਡਾ ਵਾ, ਆਪਾਂ ਬਣਾਇਆ।
ਤੂੰ ਮੇਰੇ ਮੂੰਹ ਵੱਲ ਕੀ ਵੇਖੀ ਜਾਂਦਾ? ਚੱਲ ਉੱਥੇ ਬਾਹਰ ਨਿਕਲ।
ਵੇ ਸਿੰਦਿਆ, ਵੇ ਨਾ ਮਾਰ ਧੱਕੇ, ਰੱਬ ਨੂੰ ਰਹਿਣ ਦੇ ਕਿਤੇ। ਕਿਉਂ ਗਰੀਬ ਨੂੰ ਡਿਆ ਤੂੰ ਧੱਕੇ ਮਾਰਨ? ਅੱਗੇ ਖਰਿਆ ਗਰੀਬ ਕਿੱਦਾਂ ਰੇੜ ਖੜ ਕੇ ਆਇਆ, ਕਿੱਥੋਂ ਵਿਚਾਰਾ ਤੁਰ ਕੇ ਹਰਚੇ ਵਾਲਾ, ਹੁਣ ਤੂੰ ਰਹਿੰਦੇ ਖੁੰਦੇ ਨੂੰ ਧੱਕੇ ਡਹਿ ਪਿਆ ਮਾਰਨ ਵਿਚਾਰੇ ਨੂੰ।
ਤਾਈ ਤੈਨੂੰ ਕਹਿਣ ਤੇ ਡਏ ਆ, ਜੇ ਬਹੁਤਾ ਤਰਸ ਆਉਣ ਡਿਆ ਨਾ ਇੱਥੇ ਤੇ ਜਾ ਨਾਲ ਤੂੰ ਵੀ ਚੱਲ ਜਾ।
ਸਿੰਦਿਆ, ਮੈਂ ਤੇਰੇ ਗਾੜੀ ਹੱਥ ਜੋੜਦੀ, ਇਹ ਤੇਰੇ ਪੱਠੇ ਦੱਥੇ ਪਾਈ ਜਾਊ ਤੇ ਦੋ ਰੋਟੀਆਂ ਹੀ ਇਹਨੇ ਖਾਣੀਆਂ, ਨਾਲੇ ਮੇਰੇ ਅੱਖਾਂ ਦੇ ਸਾਹਮਣੇ ਰਹੂ। ਚਲੋ ਮੈਂ ਗੋਹਾ ਤੁਹਾਡਾ ਪੱਥੀ ਜਾਨੀ, ਇਹ ਤੇਰੇ ਪੱਠੇ ਪਾਈ ਜਾਊ ਤੇ ਰੋਟੀਆਂ ਹੀ ਦੋ ਅਸੀਂ ਖਾਣੀਆਂ, ਤੇ ਤਰਸ ਕਰ ਲਾ ਤੂੰ ਥੋੜਾ ਜਿਹਾ ਸਾਡੇ ਤੇ।
ਉਹ ਤਾਈ, ਮੈਂ ਹੁਣ ਪੱਠੇ ਪਾ ਲੈਣਾ ਵਾ, ਅੱਗੇ ਗੱਲ ਹੋਰ ਹੀ, ਹੁਣ ਮੈਂ ਸਾਰਾ ਕੰਮ ਆਪੇ ਕਰ ਲੈਣਾ, ਮੈਨੂੰ ਨਾ ਇਹਦੀ ਕੋਈ ਲੋੜ ਨਹੀਂ। ਬਥੇਰੀਆਂ ਰੋਟੀਆਂ ਖਵਾ ਲਈਆਂ ਇਹਨੂੰ, ਤੂੰ ਤੇਤੋ ਇੱਥੋਂ, ਸਾਨੂੰ ਨਹੀਂ ਤੇਰੀ ਕੋਈ ਵੀ ਲੋੜ, ਭੱਜ ਇੱਥੋਂ ਬਾਹਰ ਨਿਕਲ ਮੇਰੇ ਘਰੋਂ।
ਨਹੀਂ ਹੁਣ ਆਂਦੀ ਤਾਈ ਕਿ ਤੁਹਾਡੇ ਪੱਠੇ ਪਾ ਲੂਗਾ, ਤੇ ਜਦੋਂ ਉਹ ਪੱਠੇ ਪਾਉਂਦਾ ਹੁੰਦਾ ਸੀ ਘਰ, ਉਦੋਂ ਤੇ ਤੂੰ ਆਖਰਾਂ ਦੀਆਂ ਸਾਨੂੰ ਗੱਲਾਂ ਕਰਾ ਕਰਦੀ ਹੁੰਨੀ ਹਾਂ ਕਿ ਤੁਸੀਂ ਉਹਦੇ ਕੋਲ ਪੱਠੇ ਪਾਉਂਦੇ ਰਹਿੰਦੇ ਜੇ, ਤੇ ਹੁਣ ਉਸੇ ਮੂੰਹ ਦੇ ਨਾਲ ਕਹਿੰਨੀ ਆ ਕਿ ਤੁਹਾਡੇ ਉਹ ਪੱਠੇ ਪਾਈ ਜਾਊਗਾ।
ਹੁਣ ਫਿਰ ਸਾਡੇ ਹੱਥ ਪੱਲੇ ਕੋ ਹੈ ਨਹੀਂ, ਉਹ ਤਰਲੇ ਹੀ ਆ ਸਾਡੇ। ਤੇ ਜੇ ਤੁਹਾਡੇ ਰਮ ਮਨ ਮਿਹਰ ਪੈਂਦੀ ਆ ਠੀਕ ਵਾ, ਜੇ ਨਹੀਂ ਤੁਹਾਡੇ ਮਨ ਮਿਹਰ ਪੈਂਦੀ ਤਾਂ ਵੀ ਠੀਕ ਵਾ, ਸੱਤ ਬਚਨ।
ਤੇ ਜੇ ਤੇਰੇ
ਤਾਈ, ਸਾਡੇ ਨਹੀਂ ਕੋਈ ਮਨ ਮਿਹਰ ਪੈਂਦੀ, ਇਹਨੂੰ ਨਹੀਂ ਮੈਂ ਘਰ ਰੱਖਣਾ, ਇਹਨੂੰ ਕਹ ਜਿੱਥੇ ਮਰਜ਼ੀ ਜਾਣਾ ਜਾ, ਨਹੀਂ ਜਾਣਾ ਨਾ ਜਾ, ਪਰ ਮੇਰੇ ਘਰ ਆਉਣ ਦੀ ਕੋਈ ਲੋੜ ਨਹੀਂ ਗੀ। ਜਾ ਕੇ ਕਿਸੇ ਦੇ ਪੱਠੇ ਪਾ, ਮੇਰੇ ਨਾਲ ਗੋਹਾ ਸੁੱਟ, ਜੋ ਕਰਨਾ ਕਰ, ਮੈਂ ਆਪਣੇ ਘਰ ਨਹੀਂ ਵੜਨ ਦੇਣਾ ਹੁਣ।
ਸ਼ਿੰਦਿਆ, ਤੂੰ ਮੇਰੀ ਇੱਕੋ ਗੱਲ ਸੁਣ ਲੈ, ਘਰ ਵਾਲਾ ਤੇ ਇੱਥੇ ਕੋਈ ਨਹੀਂ ਹੈਗਾ, ਨਾ ਕੋਈ ਘਰ ਲੈ ਕੇ ਆਇਆ ਨਾ ਕੋਈ ਘਰ ਲੈ ਕੇ ਗਿਆ। ਇਹ ਜਿਹੜੀ ਮਾਨ ਵਾ ਨਾ ਘਰ ਦਾ, ਇਹ ਨਹੀਂ ਕਰਨਾ ਚਾਹੀਦਾ।
ਉਹ ਤਾਈ, ਮਾਣ ਨਹੀਂ ਕਰਨਾ ਚਾਹੀਦਾ, ਉਹ ਗੱਲ ਤੇਰੀ ਠੀਕ ਆ, ਪਰ ਇਸ ਵੇਲੇ ਮੇਰਾ ਵਾ ਨਾ, ਇਸ ਵੇਲੇ ਮੇਰਾ ਹੀ ਆ ਬਸ। ਤਾਈ, ਬਹੁਤੇ ਹੋੜੇ ਮੇੜੇ ਭਿਰਨ ਦੀ ਲੋੜ ਨੀ ਗੀ, ਤੂੰ ਰਹਿਣਾ ਤੇ ਜੀ ਸਦਕੇ ਰਹੀ ਜਾ। ਇਹਨੂੰ ਕਹਿ ਇੱਥੋਂ ਤਿੱਤ ਹੋ ਤਿੱਤ, ਇਹਦੇ ਕਰਕੇ ਨਾ ਮੈਂ ਬਹੁਤ ਮੁਸੀਬਤਾਂ ਦਾ ਸਾਹਮਣਾ ਕੀਤਾ, ਮੈਂ ਨਹੀਂ ਹੋਰ ਮੁਸੀਬਤਾਂ ਝੱਲ ਸਕਦਾ।
ਵੇ ਤੇਤ ਮੈਂ ਕਿੱਥੋਂ ਹੋਵਾਂ, ਤੇਰਾ ਭਰਾ ਅਸਕਰ ਨੂੰ ਥੋੜੀ ਬਾਲੀ ਦੇ ਸ਼ਰਮ ਕਰ ਲੈ, ਤਰਸ ਕਰ ਲੈ ਉਹਦਾ ਥੋੜਾ ਬਾਲਾ। ਤੂੰ ਕਿ ਥਾਨੋਂ ਹੀ ਤੂੰ ਆਨਾ ਵੀ ਮੈਂ ਤਰਸ ਕਰਨਾ ਹੀ ਨਹੀਂ ਗਾ ਇਹਦਾ, ਹੁਣ ਵਰਕਾ ਹੀ ਪਾੜ ਦਿੱਤਾ ਮੈਂ।
ਤਾਈ ਸ਼ਰਮ ਸ਼ਰਮ ਤੇ ਇਹ ਕਰਦਾ ਨਾ ਪਹਿਲੋਂ, ਸ਼ਰਮ ਇਹਨੇ ਕੀਤੀ ਆ ਨਾ ਉਹ ਸਗਾਤ ਨੂੰ ਲਿਆਉਂਦਾ ਵਿਆਹ ਕੇ ਇੱਥੇ, ਨਾ ਸਾਡੇ ਘਰ 'ਚ ਫੁੱਟ ਪੈਂਦੀ ਤੇ ਨਾ ਤੇਰੀਆਂ ਪੈਲੀਆਂ ਜਾਂਦੀਆਂ, ਤੂੰ ਵੀ ਚੰਗੀ ਭਲੀ ਆਪਣੇ ਘਰ ਰਹਿੰਦੀ। ਇੱਥੇ ਨਾ ਰੋਈ ਜਾ, ਆ ਉੱਥੇ ਬਾਹਰ ਨਿਕਲ, ਇੱਥੇ ਚੱਲ।
ਇੱਧਰ ਹੋਵੋ ਤੁਸੀਂ, ਇਹਨੇ ਏਦਾਂ ਨਹੀਂ ਜਾਣਾ ਹੈਗਾ। ਦੌੜ ਜਾ ਹੁਣ, ਇੱਧਰ ਵੇਖੀ ਨਾ ਮੁੜ ਕੇ।
ਬੂਹਾ ਨੀ ਤਾਈ ਖੁੱਲਣਾ ਚਾਹੀਦਾ।
ਤਾਈ, ਮੈਨੂੰ ਅੰਦਰ ਵਾੜ ਲਾ, ਮੈਂ ਕਿੱਥੇ ਜਾਊਂ ਹੁਣ? ਮੈਨੂੰ ਠੰਡ ਲੱਗਦੀ ਆ।
ਹਾਂ ਪੁੱਤ, ਨਾ ਕਰ ਏਦਾਂ। ਮੈਂ ਹੁਣ ਕੀ ਕਰ ਸਕਦੀ ਆ? ਹੁਣ ਮੈਂ ਇਹਨਾਂ ਦੇ ਹੱਥਾਂ 'ਚ ਆਈ ਆ। ਜਾ ਮੇਰਾ ਪੁੱਤ, ਜਿੱਥੇ ਤੇਰਾ ਥਾਂ ਵਾ ਚੱਲ ਜਾ, ਕੀ ਕਰਾਂ ਮੈਂ?
ਮੈਂ
ਮੈਂ ਤਾਂ ਬਹੁਤ ਦੁਖੀ ਪੁੱਤ ਹੋ ਗਈ ਆ।
ਮੈਂ ਕਿੱਥੇ ਜਾਊਂਗਾ?
ਜਾਣਾ ਕਿੱਥੇ ਪੁੱਤ? ਮੈਂ ਹੁਣ ਕੀ ਤੈਨੂੰ ਦੱਸਾਂ ਤੇ ਨਾ ਕੀ ਦੱਸਾਂ। ਰੱਬਾ ਕੀ ਹਾਏ ਰੱਬਾ, ਮੇਰੇ ਪੁੱਤ ਘਰੋਂ ਕੱਢ ਦਿੱਤੇ ਸਿੰਦੇ ਨੇ। ਹਾਏ ਰੱਬਾ, ਮੇਰਾ ਪੁੱਤ ਕਿੱਥੇ ਜਾਊਗਾ? ਸਿੱਧਾ ਪੱਧਰਾ ਹੈਗਾ ਮੇਰਾ ਪੁੱਤ, ਕੀ ਕਰੂਗਾ? ਹੱਥਾਂ ਦਾ ਸਚਾਰਾ ਹੀ, ਇਹ ਦਿਮਾਗ ਨੇ ਕੰਮ ਹੀ ਨਹੀਂ ਕਰਨਾ। ਮੈਂ ਕਿਹਦਾ ਕੰਮ ਕਰਕੇ ਰੋਟੀ ਖਾ ਲਾਂ ਬੁਰਕੀ? ਕਿੱਥੇ ਧੱਕੇ ਖਾਊ ਮੇਰਾ ਪੁੱਤ? ਤਾਈ ਇੱਥੇ ਧੱਕੇ ਖਾਊ, ਇਹ ਬਾਹਰ ਧੱਕੇ ਕਿਤੇ ਖਾਊਗਾ? ਸ਼ਿੰਦੇ, ਤੇਰਾ ਕਿਸ ਜੋਗ ਭਲਾ ਹੋਊਗਾ ਤੇਰਾ। ਤੂੰ ਕੀ ਕੀਤਾ ਈ ਓਏ ਸਾਡੇ ਨਾਲ? ਤੈਨੂੰ ਨਹੀਂ ਸੀ ਏਦਾਂ ਕਰਨੀ ਚਾਹੀਦੀ ਉਹਦੇ ਨਾਲ।
ਤੁਸੀਂ ਸਾਰੇ ਗੰਦੇ ਹੀ ਹੋ, ਕੋਈ ਨਹੀਂ ਚੰਗਾ ਹੈਗਾ, ਨਾ ਵੀਰ, ਨਾ ਤਾਈ, ਨਾ ਭਾਬੀ। ਮੇਰੇ ਮਗਰ ਕੋਈ ਹਸਪੀਟਲ ਨਹੀਂ ਆਇਆ। ਮੈਂ ਚੱਲੀ ਜਾਣਾ, ਮੁੜ ਕੇ ਆਉਣਾ ਨਹੀਂ ਤੁਹਾਡੇ ਘਰ। ਵੇਖੀ ਆ, ਮੈਂ ਦੂਰ ਹੀ ਤੇ ਚੱਲ ਜਾਣਾ, ਮੁੜ ਕੇ ਤੁਹਾਡੇ ਘਰ ਕਦੀ ਨਹੀਂ ਆਉਣਾ ਮੈਂ।